ਆਹ ਦੇਖੋ ਜੀ, ਕਿੱਕਰ ਆ ਦੇਸੀ।
ਅੱਛਾ ਜੀ, ਕਿਆ ਬਾਤਾਂ।
ਇਹ ਜਿੱਦਾਂ ਜੀ ਆਪਣੇ ਦਾਤਣ ਕਰਦੇ ਹੁੰਦੇ ਸੀ ਅੱਗੇ, ਇੰਨੀ ਗੁਣਕਾਰੀ ਆ ਜੀ ਇਹਦੇ ਹਨਾ, ਆਪਾਂ ਤੁੱਕੇ ਰੱਖੇ ਅਚਾਰ ਵੀ ਪੈਂਦਾ ਇਹਦਾ ਜੀ।
ਜੀ ਜੀ ਜੀ।
ਹੂੰ।
ਹੂੰ।
ਇਹਦੀ ਲੱਕੜ ਕੰਮ ਵੀ ਆਉਂਦੀ ਆ, ਇਹਦਾ ਛਿਲਕਾ ਕੰਮ ਵੀ ਆਉਂਦਾ, ਇਹਦਾ ਗੂੰਦ ਕੰਮ ਵੀ ਆਉਂਦਾ ਵਾ ਜੀ, ਇਹਦੇ ਫੁੱਲ ਵੀ
ਜੀ।
ਦਾਤਣ ਕਰਦੇ ਲੋਕੀ, ਦਾਤਣ ਕਰਦੇ।
ਕੰਮ ਆਉਂਦੇ ਆ ਜੀ। ਪਰ ਅਸੀਂ ਇਹ ਤੋਂ ਭੁੱਲ ਗਏ ਜੀ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ
ਇਹ ਤਾਂ ਜੀ ਆਪਾਂ ਸਵੇਰੇ ਸ਼ਾਮ ਜਿੱਦਾਂ ਆਪਾਂ ਦਾਤਣ ਜਦੋਂ ਹੋ ਜਾਂਦੀਆਂ ਜੀ ਨਾ, ਦੇ ਹੋ ਗਈ ਕਿੱਕਰ ਦੀ, ਮੂੰਹ 'ਚ ਰੱਖ ਲੈਂਦੇ ਆਪਾਂ ਇਹਦੀ ਦਾਤਣ, ਉਹਦਾ ਰਸ ਅੰਦਰ ਲੰਘਦਾ ਜੀ ਇਹਦਾ ਨਾ, ਕਦੇ ਵੀ ਬੰਦੇ ਨੂੰ ਮੂੰਹ ਦਾ ਕੈਂਸਰ, ਜ਼ਖਮ ਨਹੀਂ ਮੂੰਹ 'ਚ ਕਦੇ ਵੀ ਹੋਣਗੇ ਜੀ, ਇਹ ਖਤਮ ਕਰਦਾ ਜੀ।
ਜੀ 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 ਜੀ। ਹੂੰ ਹੂੰ ਹੂੰ। ਹਾਂਜੀ।
ਪਰ ਅਸੀਂ ਚੀਜ਼ਾਂ ਤੋਂ ਟੁੱਟ ਗਏ ਜੀ।
ਫਿਰ ਉਹ ਦੂਜੇ ਪਾਸੇ ਜੋੜਤਾ ਗਿਆ ਨਾ ਸਾਨੂੰ, ਟੁੱਥਪੇਸਟ ਹੋ ਗਈ, ਦੂਜੇ ਕੈਮੀਕਲ ਹੀ ਜਿਹਨਾਂ ਦੀ ਐਡ ਆਉਂਦੀਆਂ।
ਹਾਂਜੀ ਹਾਂਜੀ, ਆਹੀ ਕੁਦਰਤ, ਹਾਂਜੀ ਹਾਂਜੀ, ਉਹ ਟੁੱਟ ਗਿਆ। ਹਾਂਜੀ ਹਾਂਜੀ, ਪਰ ਇਹ ਜਿਹੜੇ ਸਾਡੇ ਕੁਦਰਤੀ ਜੀ ਇਹੋ ਦਾਤਣ ਕਿੱਕਰ ਦੀ ਕਰਦੇ ਹੁੰਦੇ ਸੀ, ਨਿੰਮ ਦੀ ਦਾਤਣ ਕਰਦੇ ਹੁੰਦੇ ਸੀ ਜੀ।
ਜੀ ਜੀ।
ਤਾਂ ਕਰਕੇ ਅਸੀਂ ਜਿਹੜੀਆਂ ਪੁਰਾਣੀ ਚੀਜ਼ਾਂ ਸਾਰੀਆਂ ਫੇਰ ਦੁਬਾਰਾ ਬਹਾਲ ਕਰ ਰਹੇ ਹਾਂ ਜੀ, ਲਾਈ ਜਾਂਦੇ ਹਾਂ ਜੀ।
ਹੂੰ।
ਲਾਹ ਬਹੁਤ ਗਾਇਬ ਹੋ ਗਈ, ਲਾਹ ਗਾਇਬ ਹੀ ਹੋ ਗਈ ਲਾਹ।
ਨਹੀਂ, ਚੰਗੀ ਗੱਲ ਆ। ਹਾਂਜੀ। ਫਲਾਹ, ਹਾਂਜੀ, ਫਲਾਹੀ ਉਹ ਉਧਰ ਪਹਾੜਾਂ 'ਚ ਕੰਢੀ ਵੱਲ ਆਪਾਂ ਦੇਖੀ ਨਾ ਭਾਜੀ ਫਲਾਹੀ ਕਿੰਨੀ ਹੈ ਨਾ, ਤੇ ਉਹਨਾਂ ਨੂੰ ਜਦੋਂ ਫੁੱਲ ਆਉਂਦੇ ਨਾ ਫੁੱਲ, ਤਾਂ ਇੰਨੀ ਸੋਹਣੀ ਪਹਾੜਾਂ 'ਚ ਖੁਸ਼ਬੂ ਆਉਂਦੀ ਹੁੰਦੀ ਨਾ ਉਧਰ ਇਲਾਕਿਆਂ 'ਚ।
ਉਹ ਤਾਂ ਬਹੁਤ ਆ, ਸਾਡੇ ਵੱਲ ਤਾਂ ਬਹੁਤ ਆ।
ਆ ਹੁਣ ਇਹਨਾਂ ਦਿਨਾਂ 'ਚ ਆਏ ਹੋਣੇ ਆ।
ਫਿਰ ਇਹਦੇ ਜੀ ਗੋਡੇ ਜਿਹੜਾ ਇਹਦਾ ਖਾਂਦਾ ਸੀ, ਗੋਡੇ ਨਹੀਂ ਸੀ ਦੁਖਦੇ ਜੀ
ਹੂੰ।
ਬਿਲਕੁਲ।
ਜਿਹਦਾ ਸੇਵਨ ਕਰਦੇ ਸੀ। ਬੱਕ ਹਾਂਜੀ, ਸ਼ੂਗਰ ਨਹੀਂ ਹੁੰਦੀ।
ਸ਼ੂਗਰ ਨਹੀਂ ਹੁੰਦੀ ਜੀ।
ਮੈਂ ਕਿਹਾ ਜੀ ਬੱਕਰੀਆਂ ਨੇ ਤੁੱਕੇ ਖਾਂਦੇ ਹੁੰਦੇ ਤੇ ਦੁੱਧ ਪੀਂਦੇ, ਤਦੇ ਉਹਦਾ ਗੁਣਕਾਰੀ ਦੁੱਧ ਹੁੰਦਾ ਸੀ ਬੱਕਰੀਆਂ ਦਾ ਜੀ, ਕਿਉਂ ਤੁੱਕੇ ਬਹੁਤ ਖਾਂਦੀਆਂ ਸੀ ਜੀ।
ਜੀ ਜੀ ਜੀ।
ਫੁੱਲ ਆਪਾਂ ਹੁਣ ਵੀ ਖਾ ਸਕਦੇ ਨੇ ਜੀ, ਜਦੋਂ ਫੁੱਲ ਲੱਗੇ
ਕਿਆ ਬਾਤ।
ਸਹੀ ਗੱਲ।
ਉਹਨੂੰ ਫੁੱਲ ਖਾ ਸਕਦੇ, ਬਹੁਤ ਹੀ ਟੇਸਟ ਵਧੀਆ ਖਾਣ ਨੂੰ।
ਵੱਡੀ ਕਿੱਕਰ ਨੂੰ ਕਈਆਂ ਨੂੰ ਤਾਂ ਹੁਣ ਪੈ ਗਿਆ ਫੁੱਲ।
ਹਾਂਜੀ,
ਇਹ ਤੁਹਾਡੇ ਵੈਸੇ ਹੈ ਇੱਥੇ ਵੱਡੀਆਂ ਕਿ ਤੁਸੀਂ ਹਜੇ ਲਾਉਣੀ ਆ ਹਜੇ?
ਇਹ ਸਾਡੇ ਹੈਗੀਆਂ ਹੈਗੀਆਂ, ਪਰ ਅਸੀਂ ਲਿਆਂਦੀਆਂ ਹੁਣ ਲਾਉਣ ਨੂੰ, ਚਾਰ ਪੰਜ ਕਿੱਕਰਾਂ ਲਿਆਂਦੀਆਂ, ਲਾਉਣੀਆਂ ਹੁਣ ਜੀ ਅਸੀਂ ਲਾ ਰਹੇ ਹਾਂ ਇਹ ਜੀ।
ਆਹੋ, ਨਹੀਂ ਬਹੁਤ ਵਧੀਆ ਜੀ, ਕਿਆ ਬਾਤਾਂ ਹੈ।
ਹਾਂਜੀ ਹਾਂਜੀ, ਵੀ ਆਹ ਵੀ ਹੁਣ ਤੁਹਾਨੂੰ ਜਾਣਕਾਰੀ ਮਿਲਦੀ ਹੈ ਜੀ।
ਨਹੀਂ ਨਹੀਂ, ਬਹੁਤ ਵਧੀਆ।
ਆਹ ਆਹ ਦੇਖੋ ਜੀ, ਆਹ ਅਸੀਂ ਦੂਜਾ ਲਾਤਾ, ਬਣ ਦੇ ਰੁੱਖ ਲਾਤੇ ਆ।